ਪੰਜਾਬ ਦੇ ਮੁੰਡੇ ਕੁੜੀਆਂ ਨੂੰ ਭੋਲੇ ਭਾਲੇ ਟਰੈਵਲ ਏਜੰਟ ਕਿਸ ਤਰ੍ਹਾਂ ਨਾਲ ਚੰਗਲ 'ਚ ਫਸਾਉਂਦੇ ਨੇ, ਇਸ ਦੀ ਤਾਜ਼ਾ ਮਿਸਾਲ ਇੱਕ ਵਾਰ ਹੋਰ ਸਾਹਮਣੇ ਆਈ ਹੈ। ਤੁਸੀਂ ਵੀ ਸਾਵਧਾਨ ਹੋ ਜਾਓ ਜੇਕਰ ਤੁਸੀਂ ਅਜਿਹੇ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਰਹੇ ਹੋ। ਤੁਹਾਨੂੰ ਇਹ ਟਰੈਵਲ ਏਜੰਟ ਮੋਟੀਆਂ ਤਨਖਾਹਾਂ ਦਾ ਲਾਲਚ ਦੇ ਕੇ ਕਿ ਅਜਿਹੇ ਮੁਲਕਾਂ ਦੇ ਜਹਾਜ਼ਾਂ 'ਚ ਚਾੜ੍ਹ ਰਹੇ ਨੇ ਜਿੱਥੇ ਕੋਈ ਭਵਿੱਖ ਨਹੀਂ, ਜਿੱਥੋਂ ਦੀ ਕਰੰਸੀ ਬਹੁਤ ਡਾਊਨ ਹੈ, ਭਾਰਤ ਨਾਲੋਂ ਵੀ ਉੱਥੋਂ ਦਾ ਰੁਪਈਆ ਜਾਂ ਪੈ ਕਰੰਸੀ ਆ ਜਿਹੜੀ ਉਹ ਬਹੁਤ ਡਾਊਨ ਹੈ। ਅਜਿਹੇ ਮੁਲਕਾਂ ਦਾ ਲਾਲਚ ਦੇ ਕੇ ਤੁਹਾਨੂੰ ਜਹਾਜ਼ 'ਤੇ ਚਾੜ੍ਹ ਕੇ ਉੱਥੇ ਸ਼ੋਸ਼ਣ ਹੋਣ ਦੇ ਲਈ ਜਿਹੜਾ ਆ ਛੱਡ ਦਿੱਤਾ ਜਾਂਦਾ ਹੈ। ਇਹ ਨਵਾਂ ਮਾਮਲਾ ਸਾਹਮਣੇ ਆਇਆ, ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਰੋਜ਼ਗਾਰ ਦੇ ਮੌਕਿਆਂ ਦੀ ਘਾਟ ਅਤੇ ਚੰਗੇ ਭਵਿੱਖ ਲਈ ਸੁੱਖ ਸੁਵਿਧਾ ਨਾਲ ਲੈਸ ਜ਼ਿੰਦਗੀ ਦੇ ਲਾਲਚ 'ਚ ਪੰਜਾਬ ਦੇ ਨੌਜਵਾਨ ਲਗਾਤਾਰ ਇੱਥੋਂ ਪ੍ਰਵਾਸ ਕਰਦੇ ਜਾ ਰਹੇ ਨੇ। ਪ੍ਰਵਾਸ ਦਾ ਵੱਡਾ ਕਾਰਨ ਇੱਥੇ ਰੋਜ਼ਗਾਰ ਦੇ ਮੌਕਿਆਂ ਦੀ ਘਾਟ ਅਤੇ ਚਮਕ ਦਮਕ ਵਾਲੀ ਦੁਨੀਆ ਦੇ ਜਿਹੜੇ ਲਸ਼ਕਾਰੇ ਨੇ ਉਹ ਉਹਨਾਂ ਨੂੰ ਖਿੱਚ ਰਹੇ ਨੇ। ਪਰ ਇਹ ਮੌਕਿਆਂ ਦੀ ਤਲਾਸ਼ ਦੇ ਵਿੱਚ ਕਈ ਠੱਗ ਏਜੰਟ ਜਿਹੜੇ ਆ, ਟਰੈਵਲ ਏਜੰਟ ਆ, ਉਹ ਬੈਠੇ ਹੁੰਦੇ ਨੇ, ਮੋਟੀਆਂ ਰਕਮਾਂ ਠੱਗ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਅਤੇ ਮੁੰਡੇ ਕੁੜੀਆਂ ਨੂੰ ਅਜਿਹੇ ਦੇਸ਼ਾਂ ਦੇ ਵਿੱਚ ਸੁੱਟ ਦਿੰਦੇ ਨੇ ਜਿੱਥੇ ਉਹਨਾਂ ਦਾ ਕੋਈ ਭਵਿੱਖ ਨਹੀਂ, ਜਿੱਥੇ ਉਹ ਆਪਣੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਜਾਂਦੇ ਨੇ ਤੇ ਆਖਰਕਾਰ ਉਹਨਾਂ ਨੂੰ ਮੁੜ ਭਾਰਤ ਤੇ ਪੰਜਾਬ ਵਾਪਸ ਆਉਣਾ ਪੈਂਦਾ ਹੈ। ਅਜਿਹਾ ਇੱਕ ਹੋਰ ਮਾਮਲਾ ਆਇਆ ਜਿੱਥੇ ਮੋਟੀ ਤਨਖਾਹ ਦੇ ਕੇ ਠੱਗ ਟਰੈਵਲ ਏਜੰਟ ਜਿਹੜੇ ਆ ਉਹ ਭੇਜ ਰਹੇ ਨੇ ਨੌਜਵਾਨ ਮੁੰਡੇ ਕੁੜੀਆਂ ਨੂੰ ਕੰਬੋਡੀਆ। ਮੋਟੀ ਤਨਖਾਹ ਦਾ ਲਾਲਚ ਦਿੱਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਹਾਕਿਆਂ ਤੋਂ ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ਾਂ ਵਿੱਚ ਸਥਾਪਿਤ ਕਰਨ ਦੇ ਨਾਂ ਤੇ ਆਰਥਿਕ ਤੌਰ ਤੇ ਲਗਾਤਾਰ ਲੁੱਟਿਆ ਤੇ ਖਸੁੱਟਿਆ ਜਾ ਰਿਹਾ। ਭਾਰਤ ਭਰ ਚੋਂ ਪੰਜਾਬੀਆਂ 'ਚ ਬਾਹਰ ਜਾਣ ਦਾ ਰੁਝਾਨ ਸਭ ਤੋਂ ਜ਼ਿਆਦਾ ਪਾਇਆ ਜਾਂਦਾ ਹੈ। ਅਜਿਹੇ ਕਈ ਮਾਮਲੇ ਸਾਹਮਣੇ ਆਏ ਹਨ ਜਦੋਂ ਹੋਰਨਾਂ ਸਮੇਤ ਪੰਜਾਬੀ ਮੁੰਡੇ ਅਤੇ ਕੁੜੀਆਂ ਠੱਗ ਟਰੈਵਲ ਏਜੰਟਾਂ ਦਾ ਸ਼ਿਕਾਰ ਹੋਏ ਨੇ। ਵਿਦੇਸ਼ ਭੇਜਣ ਦੇ ਮਾਮਲੇ ਵਿੱਚ ਹੁਣ ਠੱਗ ਟਰੈਵਲ ਏਜੰਟਾਂ ਵੱਲੋਂ ਪੰਜਾਬੀਆਂ ਨੂੰ ਕੰਬੋਡੀਆ ਭੇਜਣ ਦੇ ਨਾਂ ਤੇ ਤਿੰਨ ਲੱਖ ਰੁਪਏ ਤੋਂ ਲੈ ਕੇ ਲੁੱਟ ਦੀ ਜ਼ਬਰਦਸਤ ਯੋਜਨਾ ਬਣਾਈ ਜਾ ਚੁੱਕੀ ਹੈ। ਕਈ ਪੰਜਾਬੀ ਮੁੰਡੇ ਕੁੜੀਆਂ ਨੇ ਆਪਣੀਆਂ ਫਾਈਲਾਂ ਇਹਨਾਂ ਠੱਗ ਟਰੈਵਲ ਏਜੰਟਾਂ ਨੂੰ ਵੀ ਦੇ ਦਿੱਤੀਆਂ ਨੇ। ਤਿੰਨ ਲੱਖ ਰੁਪਏ ਚੋਂ ਇਹ ਏਜੰਟ ਪਹਿਲਾਂ ਫਾਈਲ ਚਾਰਜ ਦੇ ਨਾਂ ਤੇ ਪੰਜਾਹ ਹਜ਼ਾਰ ਰੁਪਏ ਲੈਂਦੇ ਨੇ, ਫਿਰ ਇੱਕ ਲੱਖ ਰੁਪਇਆ ਵੀਜ਼ਾ ਦਿਵਾਉਣ ਦੇ ਨਾਂ ਤੇ। ਆਪਣਾ ਵਿਸ਼ਵਾਸ ਹੋਰ ਪੱਕਾ ਕਰਨ ਵਾਸਤੇ ਇਹ ਠੱਗ ਟਰੈਵਲ ਏਜੰਟ ਬਾਕੀ ਦਾ ਡੇਢ ਲੱਖ ਰੁਪਇਆ ਕੰਬੋਡੀਆ ਹਵਾਈ ਅੱਡੇ ਤੇ ਪਹੁੰਚਣ ਉੱਤੇ ਉੱਥੋਂ ਪਹਿਲਾਂ ਹੀ ਮੌਜੂਦ ਉਹਨਾਂ ਦੇ ਸਾਥੀਆਂ ਨੂੰ ਦੇਣ ਦੀ ਗੱਲ ਆਖਦੇ ਨੇ, ਜਿਸ ਤੋਂ ਮੁੰਡੇ ਕੁੜੀਆਂ ਦੇ ਮਨ ਵਿੱਚ ਇਹ ਪੱਕਾ ਹੋ ਜਾਂਦਾ ਕਿ ਅਸੀਂ ਕਿਸੇ ਵਧੀਆ ਕੰਪਨੀ 'ਚ ਕੰਮ ਕਰਨ ਜਾ ਰਹੇ ਹਾਂ। ਇਹ ਏਜੰਟ ਆਪਣੇ ਆਪ ਨੂੰ ਇਮਾਨਦਾਰ ਹੋਣ ਅਤੇ ਹਮਦਰਦੀ ਜਤਾਉਂਦੇ ਹੋਏ ਇਹ ਵੀ ਆਖ ਦਿੰਦੇ ਨੇ ਕਿ ਭਾਈ ਜੇਕਰ ਕਿਸੇ ਕੋਲ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਦੀ ਘਾਟ ਹੋਵੇ ਤਾਂ ਉਹ ਉੱਥੇ ਕੰਮ ਕਰਕੇ ਆਪਣੀ ਤਨਖਾਹ ਵਿੱਚੋਂ ਵੀ ਕਟਵਾ ਸਕਦਾ ਹੈ। ਕੰਬੋਡੀਆ ਜਾਣ ਵਾਲੇ ਨੌਜਵਾਨਾਂ ਨੂੰ ਕੰਮ ਦੇ ਬਾਰੇ ਇਹੀ ਆਖਿਆ ਜਾਂਦਾ ਹੈ ਕਿ ਉੱਥੇ ਕਿਸੇ ਕੰਪਨੀ ਵਿੱਚ ਟੈਲੀਕਾਲਿੰਗ ਦਾ ਕੰਮ ਕਰਨਾ ਹੈ, ਪਰ ਕੰਪਨੀ ਕਿਹੜੀ ਹੈ, ਕੀ ਕਰਦੀ ਹੈ, ਕਿਸ ਬਾਰੇ ਟੈਲੀਕਾਲਿੰਗ ਕਰਦੀ ਹੈ, ਇਸ ਬਾਰੇ ਕੁਝ ਵੀ ਨਹੀਂ ਦੱਸਿਆ ਜਾਂਦਾ। ਹਾਲਾਤ ਅਤੇ ਮਜਬੂਰੀ ਦੇ ਮਾਰੇ ਆਪਣੇ ਘਰ ਦੇ ਹਾਲਾਤ ਸੁਧਾਰਨ ਲਈ ਲਾਚਾਰ ਮੁੰਡੇ ਕੁੜੀਆਂ ਇਹਨਾਂ ਦੇ ਝਾਂਸੇ ਵਿੱਚ ਆ ਜਾਂਦੇ ਨੇ ਅਤੇ ਇੱਕ ਅਜਿਹੇ ਚੱਕਰਵਿਊ ਵਿੱਚ ਫਸ ਜਾਂਦੇ ਨੇ ਜਿਸ ਚੋਂ ਬਾਹਰ ਨਿਕਲਣਾ ਲਗਭਗ ਨਾ ਦੇ ਬਰਾਬਰ ਹੁੰਦਾ ਹੈ, ਕਿਉਂਕਿ ਕੰਬੋਡੀਆ ਜਾਣ ਵਾਲੇ ਇਹਨਾਂ ਨੌਜਵਾਨਾਂ ਦੇ ਪਾਸਪੋਰਟ ਪਹਿਲਾਂ ਹੀ ਠੱਗ ਟਰੈਵਲ ਏਜੰਟਾਂ ਦੇ ਕਰਿੰਦਿਆਂ ਵੱਲੋਂ ਆਪਣੇ ਕੋਲ ਰੱਖੇ ਜਾਂਦੇ ਨੇ। ਇਸ ਕਰਕੇ ਪੰਜਾਬੀ ਸਾਵਧਾਨ ਹੁੰਦਿਆਂ ਵਿਦੇਸ਼ ਜਾਣ ਲਈ ਸਹੀ ਰਾਹ ਦੀ ਚੋਣ ਕਰ। ਪੂਰੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸ ਦਾ ਰੁਝਾਨ ਵਧਿਆ ਆ। ਮੁੰਡੇ ਕੁੜੀਆਂ ਟੈਚੀਆਂ ਬੈਗ ਚੁੱਕ ਕੇ ਹਵਾਈ ਅੱਡਿਆਂ ਤੇ ਬਾਹਰ ਖੜੇ ਵਿਖਾਈ ਦਿੰਦੇ ਨੇ। ਬਹੁਤੇ ਲੋਕ ਚੋਣ ਕਰਦੇ ਨੇ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਫਿਰ ਯੂਰਪ ਵਰਗੇ ਹੋਰ ਦੇਸ਼ਾਂ ਦੀ। ਪਰ ਮੱਧ ਵਰਗੀ ਪਰਿਵਾਰ ਜਿਹੜੇ ਆ, ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਐ ਹੁੰਦਾ ਕਿ ਦਿਹਾੜੀ ਕਰਕੇ ਇੱਥੇ ਦਿਹਾੜੀ ਕਰਨੀ ਆ, ਜੇ ਬਾਹਰ ਚਾਰ ਦਿਹਾੜੀ ਕਰਕੇ ਪੈਸੇ ਵੱਧ ਵੱਟੇ ਜਾਂਦੇ ਆ ਤਾਂ ਆਪਾਂ ਚਲੇ ਜਾਈਏ। ਇਹਨਾਂ ਕੋਲੇ ਪੈਸੇ ਲਾਉਣ ਲਈ ਵੀ ਨਹੀਂ ਹੁੰਦੇ। ਉਧਾਰੇ ਫੜ ਕੇ ਇੱਧਰੋਂ ਉੱਧਰੋਂ ਕਰਕੇ ਅਜਿਹੇ ਲੋਕ ਪੈਸੇ ਇਕੱਠੇ ਕਰਦੇ ਆ। ਕੰਬੋਡੀਆ ਕੀ ਹੈ? ਕੰਬੋਡੀਆ ਪ੍ਰਸ਼ਾਂਤ ਮਹਾਸਾਗਰ ਦੇ ਨਾਲ ਲੱਗਦਾ ਇੱਕ ਦੇਸ਼ ਹੈ। ਚਾਈਨਾ ਦੇ ਨਾਲ ਉਹਦੀ ਹੱਦ ਸਾਂਝੀ ਹੈ, ਵੀਅਤਨਾਮ ਨਾਲ ਉਹਦੀ ਹੱਦ ਸਾਂਝੀ ਹੈ। ਉੱਥੇ ਜਾਂਦੇ ਨੇ। ਉੱਥੋਂ ਦੀ ਕਰੰਸੀ ਭਾਰਤੀ ਰੁਪਈਏ ਦੇ ਮੁਕਾਬਲੇ ਕਾਫੀ ਡਾਊਨ ਹੈ, ਡਾਲਰ ਦੇ ਮੁਕਾਬਲੇ ਹੋਰ ਵੀ ਜ਼ਿਆਦਾ ਡਾਊਨ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਤੁਸੀਂ ਕੰਬੋਡੀਆ ਜਾਂਦੇ ਹੋ, ਜਿੱਥੇ ਭਾਰਤੀ ਪਾਸਪੋਰਟ ਦੇ ਉੱਤੇ ਤੁਹਾਨੂੰ ਵੀਜ਼ਾ ਔਨ ਅਰਾਈਵਲ ਦੀ, ਯਾਨੀ ਕਿ ਪਹੁੰਚਣ ਦੇ ਉੱਤੇ ਵੀਜ਼ਾ ਮਿਲਦੀ ਸੁਵਿਧਾ ਆ ਟੂਰਿਸਟ ਦੇ ਲਈ, ਉੱਥੇ ਇੰਨੇ ਪੈਸੇ ਲਾ ਕੇ ਜਾਣ ਦੀ ਕੀ ਲੋੜ ਹੈ? ਕੀ ਅੱਸੀ ਹਜ਼ਾਰ ਰੁਪਇਆ ਜਿਹੜਾ ਵਾਅਦਾ ਕੀਤਾ ਜਾ ਰਿਹਾ ਕੰਬੋਡੀਆ ਜਾਣ ਵਾਲੇ ਇਹਨਾਂ ਨੌਜਵਾਨ ਮੁੰਡੇ ਕੁੜੀਆਂ ਦੇ ਨਾਲ, ਕੀ ਉਹ ਵਾਕਈ ਓਨਾ ਕਮਾ ਸਕਣਗੇ? ਕਈ ਅਜਿਹੀਆਂ ਕੰਪਨੀਆਂ ਨੇ ਕਿ ਜੋ ਪਾਣੀ ਵਾਂਗੂ ਪੈਸਾ ਲੁਟਾ ਰਹੀਆਂ ਨੇ ਭਾਰਤੀਆਂ ਦੇ ਉੱਤੇ। ਕੰਬੋਡੀਆ ਦਾ ਪਹਿਲਾਂ ਹੀ ਜਿਹੜਾ ਆ ਉਹ ਬੇਰੁਜ਼ਗਾਰੀ ਦੀ ਮਾਰ ਹੇਠ ਹੈ, ਉੱਥੋਂ ਦੇ ਹਾਲਾਤ ਪਹਿਲਾਂ ਹੀ ਚੰਗੇ ਨਹੀਂ। ਕੀ ਇਹ ਵੱਡਾ ਧੋਖਾ, ਇੱਕ ਹੋਰ ਨਵੀਂ ਚਾਲਸਾਜ਼ੀ? ਕਿਉਂਕਿ ਇਹ ਟਰੈਵਲ ਏਜੰਟ ਜਿਹੜੇ ਠੱਗ ਨੇ, ਉਹ ਦੇਖਦੇ ਰਹਿੰਦੇ ਨੇ ਕਿ ਕਿੱਥੇ ਕੀ ਕਿਵੇਂ ਪਲੱਗ ਫਿੱਟ ਕਰਨੇ ਨੇ, ਉਸ ਤੋਂ ਬਾਅਦ ਉਹ ਅਜਿਹੀਆਂ ਕਾਰਸਥਾਨੀਆਂ ਕਰਦੇ ਨੇ। ਪੰਜਾਬੀਆਂ ਨੂੰ ਇਹੀ ਅਪੀਲ ਹੈ ਕਿ ਸਾਵਧਾਨ ਹੋ ਜਾਓ, ਅਜਿਹੇ ਠੱਗ ਠੱਗ ਟਰੈਵਲ ਏਜੰਟਾਂ ਦੇ ਧੱਕੇ ਨਾ ਚੜੋ। ਜੇਕਰ ਤੁਸੀਂ ਜਾਣਾ ਹੀ ਚਾਹੁੰਦੇ ਹੋ, ਖਾੜੀ ਦੇ ਮੁਲਕ ਭਰੇ ਪਏ ਆ, ਤੁਸੀਂ ਜਾਓ, ਤੁਹਾਨੂੰ ਕੰਮ ਦੀ ਘਾਟ ਨਹੀਂ। ਸਹੀ ਤਰੀਕੇ ਦੇ ਨਾਲ ਜਾਓ, ਤੁਹਾਨੂੰ ਚੰਗਾ ਕੰਮ ਮਿਲਦਾ ਹੈ। ਉਸ ਤੋਂ ਇਲਾਵਾ ਜੇਕਰ ਤੁਸੀਂ ਅਫਰੀਕੀ ਦੇਸ਼ਾਂ ਦੇ ਵਿੱਚ ਆਪਣੀ ਪੂੰਜੀ ਨਿਵੇਸ਼ ਕਰਦੇ ਹੋ, ਛੋਟਾ ਮੋਟਾ ਬਿਜ਼ਨਸ ਸਟੈਬਲਿਸ਼ ਕਰਦੇ ਹੋ, ਤੁਹਾਡੇ ਲਈ ਇਸ ਸਮੇਂ ਉੱਥੇ ਵੱਡੇ ਮੌਕੇ ਨੇ। ਜੇਕਰ ਤੁਸੀਂ ਸਹੀ ਤਰੀਕੇ ਨਾਲ ਕਰਦੇ ਹੋ ਤਾਂ ਤੁਹਾਡੇ ਲਈ ਚੰਗੇ ਮੌਕੇ ਪੈਦਾ ਹੋ ਸਕਦੇ ਆ। ਵੱਡੀ ਗਿਣਤੀ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਉਦਮੀ ਨੌਜਵਾਨਾਂ ਨੇ ਅਫਰੀਕੀ ਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਛੋਟੇ-ਛੋਟੇ ਬਿਜ਼ਨਸ ਸਟੈਬਲਿਸ਼ ਕਰਕੇ ਅੱਜ ਉਹ ਵੱਡੇ ਉੱਥੇ ਬਿਜ਼ਨਸਮੈਨ ਬਣ ਚੁੱਕੇ ਨੇ। ਤੇ ਐਸੇ ਰਾਹ ਚੁਣੋ, ਤਨਖਾਹ ਦੇ ਲਾਲਚ 'ਚ ਮੋਟੀ ਦੇ 'ਚ ਕੰਬੋਡੀਆ ਵਰਗੇ ਅਜਿਹੇ ਦੇਸ਼ਾਂ 'ਚ, ਲਾਓਸ ਵਰਗੇ ਦੇਸ਼ਾਂ 'ਚ ਨਾ ਫਸੋ, ਤਾਂ ਜੋ ਤੁਹਾਡਾ ਭਵਿੱਖ, ਤੁਹਾਡੇ ਤੁਹਾਡੇ ਫਸਣ ਤੋਂ ਬਾਅਦ ਤੁਹਾਡਾ ਪਰਿਵਾਰ, ਤੁਹਾਡਾ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ ਹੈ। ਤੁਸੀਂ ਕਰਜ਼ਾ ਲੈ ਕੇ ਗਏ ਹੁੰਦੇ ਹੋ, ਕਰਜ਼ਾ ਵਾਪਸ ਵੀ ਨਹੀਂ ਹੁੰਦਾ। ਇੱਥੇ ਆ ਕੇ ਫਿਰ ਤੁਹਾਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਰੀ ਜ਼ਿੰਦਗੀ ਇਸ ਗੱਲ ਦਾ ਮਲਾਲ ਰਹਿੰਦਾ ਕਿ ਅਸੀਂ ਅਜਿਹੇ ਠੱਗਾਂ ਦੇ ਧੱਕੇ ਕਿਉਂ ਚੜ੍ਹ ਗਏ।